ਇਸ ਦੇ ਵਿਚਾਲੇ ਹੁਸ਼ਿਆਰਪੁਰ ਦੇ ਨਾਲ ਜੁੜੀ ਵੱਡੀ ਖਬਰ ਹੈ। ਹੁਸ਼ਿਆਰਪੁਰ ਦੇ ਪਿੰਡ ਬਹਿ ਫੱਤੋ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਡਿੱਗੇ ਨੇ। ਖੇਤਾਂ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਦੇਰ ਰਾਤ ਦਰਅਸਲ ਪਾਕਿਸਤਾਨ ਨੇ ਮਿਜ਼ਾਈਲ ਦਾਗੇ ਸਨ। ਭਾਰਤੀ ਡਿਫੈਂਸ ਸਿਸਟਮ ਨੇ ਇਸ ਅਟੈਕ ਨੂੰ ਫੇਲ ਕਰ ਦਿੱਤਾ ਤੇ ਇਸ ਦੇ ਵਿਚਾਲੇ ਹੁਸ਼ਿਆਰਪੁਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਹੁਸ਼ਿਆਰਪੁਰ ਦੇ ਜੇਕਰ ਦਸੂਹਾ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਪਾਕਿਸਤਾਨ ਦੇ ਵੱਲੋਂ ਇਸ ਤਰੀਕੇ ਦੀ ਹਮਾਕਤ ਕੀਤੀ ਗਈ। ਤਾਂ ਹੁਸ਼ਿਆਰਪੁਰ ਦੇ ਪਿੰਡ ਬਹਿ ਫੱਤੋ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਡਿੱਗੇ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਇਲਾਕੇ ਨੂੰ ਇਸ ਦੇ ਬਾਅਦ ਸੀਲ ਕਰ ਦਿੱਤਾ ਗਿਆ ਹੈ। ਦਰਅਸਲ ਦੇਰ ਰਾਤ ਪਾਕਿਸਤਾਨ ਦੇ ਵੱਲੋਂ ਇਹ ਮਿਜ਼ਾਈਲ ਦਾਗੇ ਗਏ ਸਨ। ਇਸ ਤੋਂ ਪਹਿਲਾਂ ਜਿਵੇਂ ਅਸੀਂ ਤੁਹਾਨੂੰ ਬਠਿੰਡਾ ਦੀਆਂ ਤਸਵੀਰਾਂ ਵਿਖਾਈਆਂ, ਬਠਿੰਡਾ ਦੇ ਵਿੱਚ ਵੀ ਇੱਕ ਪਿੰਡ ਦੇ ਵਿੱਚੋਂ, ਪਿੰਡ ਦੇ ਖੇਤਾਂ ਦੇ ਵਿੱਚੋਂ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਤੇ ਨਾਲ ਹੀ ਹੁਣ ਤੁਹਾਨੂੰ ਮੁਕੇਰੀਆਂ ਦੇ ਇੱਕ ਖੇਤ ਦੀ ਤਸਵੀਰ ਵਿਖਾ ਰਹੇ ਹਾਂ, ਜਿੱਥੇ ਕਿ ਇਲਾਕੇ ਨੂੰ ਸੀਲ ਕੀਤਾ ਗਿਆ। ਇਸੇ ਜਗ੍ਹਾ ਤੇ ਦਰਅਸਲ ਮਿਜ਼ਾਈਲ ਦੇ ਟੁਕੜੇ ਡਿੱਗੇ ਨੇ। ਉਸ ਤੋਂ ਬਾਅਦ ਚ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ, ਉਸ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਜਾਂਦਾ ਹੈ, ਕਿਉਂਕਿ ਪੁਲਿਸ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੇਕਰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜਾਂ ਮਿਜ਼ਾਈਲ ਦਾ ਟੁਕੜਾ ਮਿਲਦਾ ਹੈ ਤੇ ਆਮ ਲੋਕ ਉਸ ਦੇ ਨੇੜੇ ਨਾ ਜਾਣ, ਕਿਸੇ ਤਰੀਕੇ ਦਾ ਕੋਈ ਵੀ ਰਿਸਕ ਨਾ ਹੋਵੇ। ਤਾਂ ਇਸ ਦੇ ਵਿਚਾਲੇ ਸਭ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਸ ਸ਼ੱਕੀ ਚੀਜ਼ ਨੂੰ ਜਾਂ ਮਿਜ਼ਾਈਲ ਦੇ ਟੁਕੜੇ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਤਾਂ ਤੁਹਾਨੂੰ ਹੁਸ਼ਿਆਰਪੁਰ ਦੇ ਪਿੰਡ ਬਹਿ ਫੱਤੋ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁਕੇਰੀਆਂ ਦੇ ਖੇਤ ਦੇ ਵਿੱਚ ਮਿਜ਼ਾਈਲ ਦਾ ਟੁਕੜਾ ਮਿਲਿਆ। ਉਸ ਤੋਂ ਬਾਅਦ ਚ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਇਸ ਟੁਕੜੇ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਕਿਉਂਕਿ ਰਾਤ ਵੇਲੇ ਜਦੋਂ ਪੰਜਾਬ ਦੀਆਂ ਕੁਝ ਜਗ੍ਹਾਵਾਂ ਤੇ ਜਿਸ ਤਰੀਕੇ ਨਾਲ ਬਠਿੰਡਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਸ ਤਰੀਕੇ ਦੀ ਪਾਕਿਸਤਾਨ ਦੇ ਵੱਲੋਂ ਹਿਮਾਕਤ ਕੀਤੀ ਗਈ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੁਸ਼ਿਆਰਪੁਰ ਦੇ ਕੁਝ ਇਲਾਕੇ ਨੂੰ ਵੀ ਜਿਹੜਾ ਕਿ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਹੁਸ਼ਿਆਰਪੁਰ ਦੇ ਪਿੰਡ ਬਹਿ ਫੱਤੋ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਡਿੱਗੇ ਮਿਲੇ ਨੇ। ਉਸ ਜਗ੍ਹਾ ਦੀਆਂ ਤੁਹਾਨੂੰ ਖੇਤਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਮਿਜ਼ਾਈਲ ਦੇ ਟੁਕੜੇ ਜਦੋਂ ਮਿਲੇ, ਉਸ ਤੋਂ ਬਾਅਦ ਚ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਇਲਾਕੇ ਨੂੰ ਸੀਲ ਕਰ ਦਿੱਤਾ ਤਾਂ ਜੋ ਕੋਈ ਵੀ ਉਸ ਮਿਜ਼ਾਈਲ ਦੇ ਟੁਕੜੇ ਦੇ ਨੇੜੇ ਨਾ ਆਵੇ। ਜਿਸ ਤਰੀਕੇ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਇਹ ਅਗਾਹ ਵੀ ਕੀਤਾ ਜਾ ਰਿਹਾ, ਅਪੀਲ ਵੀ ਕੀਤੀ ਜਾ ਰਹੀ ਹੈ ਕਿ ਸ਼ੱਕੀ ਚੀਜ਼ ਦੇ ਕੋਈ ਵੀ ਨੇੜੇ ਨਾ ਜਾਵੇ। ਜੇਕਰ ਕਿਸੇ ਨੂੰ ਕੋਈ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ ਤੇ ਇਸੇ ਤਰੀਕੇ ਦੀ ਕੋਸ਼ਿਸ਼ ਹੁਸ਼ਿਆਰਪੁਰ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਕੀਤੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਹੁਸ਼ਿਆਰਪੁਰ ਦੇ ਪਿੰਡ ਬਹਿ ਫੱਤੋ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਕਿਸ ਦੇ ਵੱਲੋਂ ਇਹ ਟੁਕੜੇ ਵੇਖੇ ਗਏ? ਉਸ ਤੋਂ ਬਾਅਦ ਚ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਕੀ ਇਹ ਮਿਜ਼ਾਈਲ ਦੇ ਟੁਕੜੇ ਨੂੰ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ? ਕੀ ਕੋਈ ਜਾਣਕਾਰੀ?
ਜੀ ਪਰਮਿੰਦਰ, ਇਹ ਕੱਲ ਦੇਰ ਸ਼ਾਮ ਦੀ ਘਟਨਾ ਹੈ ਜਦ ਕਿਸ ਖੇਤ ਦੇ ਮਾਲਿਕ, ਜੋ ਕਿ ਹੁਸ਼ਿਆਰਪੁਰ ਦਾ ਬਹਿ ਫੱਤੋ ਪਿੰਡ ਹੈ, ਇੱਕ ਕੰਢੀ ਇਲਾਕਾ ਔਰ ਪੂਰਾ ਜੰਗਲਾਤ, ਆਪਾਂ ਕਹਿ ਸਕਦੇ ਕਿ ਜੰਗਲ ਨਾਲ ਘਿਰਿਆ ਹੋਇਆ ਇਲਾਕਾ ਹੈ, ਤੇ ਉਹ ਖੇਤ ਦਾ ਮਾਲਿਕ ਜਦ ਖੇਤ ਵਿੱਚ ਪਹੁੰਚਦਾ ਹੈ ਤਾਂ ਉਹ ਦੇਖਦਾ ਤਾਂ ਉਸ ਨੂੰ ਦੇਖ ਕੇ ਉਹ ਅਚਾਨਕ ਘਬਰਾ ਜਾਂਦਾ। ਉਸ ਨੂੰ ਵੀ ਅਜੇ ਪਤਾ ਨਹੀਂ ਲੱਗਦਾ ਕਿ ਕੀ ਚੀਜ਼ ਹੈ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਹੋਰ ਲੋਕੀ ਇਕੱਤਰਿਤ ਹੋਣ ਲੱਗਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਕੁਛ ਨਾ ਕੁਛ ਵੱਡੀ ਕੋਈ ਮਿਸਾਈਲ ਹੀ ਹੈਗੀ ਆ। ਔਰ ਦੱਸ ਦਈਏ ਕਿ ਮਿਸਾਈਲ ਵੀ ਇਹ 90% ਹਿੱਸਾ ਇਹਦਾ ਸਹੀ ਸਲਾਮਤ ਆ ਔਰ ਸਿਰਫ 10% ਜਿਹੜਾ ਪਿਛਲਾ ਹਿੱਸਾ ਉਹੀ ਟੁੱਟ ਕੇ ਥੋੜਾ ਅਲੱਗ ਹੋ ਕੇ ਗਿਰਿਆ ਹੋਇਆ। ਤੇ ਪਰਮਿੰਦਰ, ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਦਸੂਹਾ, ਤਲਵਾੜਾ, ਹਾਜੀਪੁਰ ਸਾਰੀ ਪੁਲਿਸ ਆਪਾਂ ਕਹਿੰਦੇ ਇੱਥੇ ਮੌਕੇ ਤੇ ਪਹੁੰਚਦੀ ਹੈ ਔਰ ਜਦ ਇਸ ਦੀ ਜਾਂਚ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਏਅਰਫੋਰਸ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ। ਤੇ ਕੱਲ ਦੇਰ ਸ਼ਾਮ ਏਅਰਫੋਰਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਸੀ ਤੇ ਉਹਨਾਂ ਨੇ ਆ ਕੇ ਇਸ ਮਾਮਲੇ ਨੂੰ ਜਦ ਦੇਖਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਬਹੁਤ ਹੀ ਖਤਰਨਾਕ ਹੈਗਾ ਆ, ਤੁਸੀਂ ਇਸ ਦੇ ਲਾਗੇ ਨਾ ਜਾਵੋ, ਇਸ ਨੂੰ ਇੱਕ ਏਰੀਆ ਪੂਰਾ ਕਵਰ ਕਰੋ ਔਰ ਖਾਸ ਕਰ ਜੋ ਪਬਲਿਕ ਹੈ ਉਹਨਾਂ ਨੂੰ ਵੀ ਬਿਲਕੁਲ ਵੀ ਇਸ ਦੇ ਨੇੜੇ ਨਾ ਜਾਣ ਦਿੱਤਾ ਜਾਵੇ, ਕਿਉਂਕਿ ਇਹ ਮਿਸਾਈਲ ਹਜੇ ਤੱਕ ਹੋ ਸਕਦਾ ਡਿਫਿਊਜ਼ ਨਾ ਹੋਈ ਹੋਵੇ। ਤੇ ਇਸ ਕਰਕੇ ਉਸ ਨੂੰ ਅੱਜ ਸ਼ਾਮ ਨੂੰ ਆਪਾਂ ਕਹਿ ਸਕਦੇ ਹੁਣ ਥੋੜੀ ਦੇਰ ਤੱਕ ਉੱਥੇ ਪੁਲਿਸ ਆਲਾ ਅਧਿਕਾਰੀ ਆਰਮੀ ਦੇ ਅਤੇ ਏਅਰਫੋਰਸ ਦੇ ਵੀ ਪਹੁੰਚਣਗੇ ਔਰ ਪਹੁੰਚ ਕੇ ਹੀ ਜਾਇਜ਼ਾ ਲੈ ਕੇ ਹੋ ਸਕਦਾ ਹੈ ਕਿ ਇਹਨੂੰ ਇੱਥੇ ਹੀ ਡਿਫਿਊਜ਼ ਕੀਤਾ ਜਾਵੇ।
ਜੀ
ਜੀ ਪਰਮਿੰਦਰ।
ਆ ਵਿਜੇ, ਪਿੰਡ ਬਹਿ ਫੱਤੋ ਜੋ ਕੀ ਹੈ ਦਸੂਹਾ ਦੇ ਨੇੜੇ ਪੈਂਦਾ ਹੈ, ਕਿਸ ਜਗ੍ਹਾ ਕਿਸ ਪਾਸੇ ਪੈਂਦਾ ਹੈ ਪਿੰਡ?
ਜੀ ਪਰਮਿੰਦਰ, ਇਹ ਜੇ ਆਪਾਂ ਕਿਲੋਮੀਟਰ ਦੇਖੀਏ ਤੇ ਦਸੂਹਾ ਦੇ ਨੇੜੇ ਪੈਂਦਾ ਹੈ ਇਹ ਪਿੰਡ ਜਿਹੜਾ ਆ, ਪਰ ਜਿਹੜਾ ਹਲਕਾ ਆਪਾਂ ਵਿਧਾਨ ਸਭਾ ਖੇਤਰ ਕਰੀਏ ਉਹ ਮੁਕੇਰੀਆਂ ਦੇ ਵਿੱਚ ਪੈਂਦਾ ਆ ਔਰ ਤਲਵਾੜਾ ਥਾਣਾ ਜਿਹੜਾ ਇਸ ਏਰੀਆ ਨੂੰ ਲੱਗਦਾ ਹੈ।
ਠੀਕ ਹੈ।
ਜੀ।
ਹਾਂ ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਹੁਸ਼ਿਆਰਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਦਰਅਸਲ ਪਿੰਡ ਬਹਿ ਫੱਤੋ ਦੇ ਵਿੱਚ ਮਿਜ਼ਾਈਲ ਦਾ ਇੱਕ ਹਿੱਸਾ ਮਿਲਿਆ। ਇਹ ਵੀ ਜੋ ਜਾਣਕਾਰੀ ਜੋ ਸਾਡੇ ਸਹਿਯੋਗੀ ਵਿਜੇ ਸਲਾਰੀਆ ਜਾਣਕਾਰੀ ਦੇ ਰਹੇ ਸਨ ਕਿ ਇਸ ਮਿਜ਼ਾਈਲ ਦਾ 90% ਹਿੱਸਾ ਬਿਲਕੁਲ ਠੀਕ ਠਾਕ ਦੱਸਿਆ ਜਾ ਰਿਹਾ ਹੈ, 10% ਹਿੱਸੇ ਨੂੰ ਇਸ ਮਿਜ਼ਾਈਲ ਨੂੰ ਜੋ ਕਿ ਨੁਕਸਾਨ ਪਹੁੰਚਿਆ। ਕਿਸੇ ਦੇ ਵੱਲੋਂ, ਕਿਸੇ ਪਿੰਡ ਵਾਸੀ ਦੇ ਵੱਲੋਂ ਜਦੋਂ ਇਸ ਮਿਜ਼ਾਈਲ ਦੇ ਟੁਕੜੇ ਨੂੰ ਵੇਖਿਆ ਗਿਆ, ਉਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ, ਇਲਾਕੇ ਨੂੰ ਸੀਲ ਕੀਤਾ ਜਾਂਦਾ ਤੇ ਇਸ ਮਿਜ਼ਾਈਲ ਦੇ ਟੁਕੜੇ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਦਸੂਹਾ ਦੇ ਨੇੜੇ ਇਹ ਪਿੰਡ ਦੱਸਿਆ ਜਾ ਰਿਹਾ, ਜੋ ਕਿ ਹਲਕਾ ਮੁਕੇਰੀਆਂ ਦੇ ਵਿੱਚ ਪਿੰਡ ਪੈਂਦਾ ਤੇ ਪਿੰਡ ਬਹਿ ਫੱਤੋ ਦੇ ਵਿੱਚ ਹੀ ਮਿਜ਼ਾਈਲ ਦੇ ਟੁਕੜੇ ਮਿਲੇ ਨੇ।
ਦੇ ਪਿੰਡ ਬਹਿ ਫੱਤਾ ਔਰ ਦੱਸ ਦਈਏ ਕਿ ਬਹਿ ਫੱਤਾ ਪਿੰਡ ਦੇ ਵਿੱਚ ਜੋ ਪਾਕਿਸਤਾਨ ਵੱਲੋਂ ਮਿਸਾਈਲ ਹਮਲਾ ਕੀਤਾ ਗਿਆ ਸੀ, ਉਸੇ ਦੇ ਵਿੱਚੋਂ ਇੱਕ ਮਿਸਾਈਲ ਜਿਹੜੀ ਅੱਜ ਵੀ ਇੱਥੇ ਬਿਲਕੁਲ ਦਿਖਾ ਸਕਦੇ ਹਾਂ ਕਿ ਸਹੀ ਸਲਾਮਤ ਪਈ ਹੈ। ਕੈਮਰਾਮੈਨ ਨੂੰ ਕਹੂੰਗਾ ਕੋਈ ਤਸਵੀਰਾਂ ਦਿਖਾ ਦੇਣ। ਬਹੁਤ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਪਿੰਡ ਦੇ ਖੇਤਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਿਸਾਈਲ ਜਿਹੜੀ ਹੈ ਉਹਦਾ ਕੁਝ ਹਿੱਸਾ ਤੇ ਨਸ਼ਟ ਜ਼ਰੂਰ ਹੋਇਆ, ਪਰ ਹਜੇ ਵੀ ਉਹਦਾ ਆਪਾਂ ਕਹਿ ਸਕਦੇ ਹਾਂ ਕਿ 70 ਤੋਂ 80% ਜੋ ਹਿੱਸਾ ਹੈ ਅਜੇ ਵੀ ਇਸ ਖੇਤਾਂ 'ਚ ਪਿਆ। ਜਦੋਂ ਇਸ ਖੇਤ ਦੇ ਵਿਅਕਤੀ ਵੱਲੋਂ, ਮਾਲਿਕ ਵੱਲੋਂ ਜਦੋਂ ਇੱਥੇ ਆ ਕੇ ਜਾਂਚ ਕੀਤੀ ਜਾਂਦੀ ਹੈ ਤਾਂ ਉਦੋਂ ਪਤਾ ਲੱਗਦਾ ਹੈ ਤੇ ਉਸ ਤੋਂ ਬਾਅਦ ਪਿੰਡ ਵਿੱਚ ਸਨਸਨੀ ਫੈਲ ਜਾਂਦੀ ਹੈ। ਸਨਸਨੀ ਫੈਲਣ ਤੋਂ ਬਾਅਦ ਸਥਾਨੀ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੁਲਿਸ ਵੀ ਐਕਸ਼ਨ ਮੋਡ ਤੇ ਆਉਂਦੀ ਹੈ ਔਰ ਇਸ ਇਲਾਕੇ ਨੂੰ ਪੂਰਾ ਸੀਲ ਕਰ ਦਿੱਤਾ ਜਾਂਦਾ। ਹਾਲਾਂਕਿ ਦੱਸ ਦਈਏ ਕਿ ਕਿਸੇ ਨੂੰ ਵੀ ਲਾਗੇ ਜਾਣ ਦੀ ਇਜਾਜ਼ਤ ਨਹੀਂ ਹੈ। ਕਿ ਜਿਸ ਤਰ੍ਹਾਂ ਬੀਤੀ ਰਾਤ ਔਰ ਅੱਜ ਸਵੇਰੇ ਵੀ ਕਿਸ ਤਰ੍ਹਾਂ ਦੁਬਾਰਾ ਜਿਹੜਾ ਆ ਧਮਾਕਿਆਂ ਦੀ ਆਵਾਜ਼ ਹਲਕਾ ਦਸੂਹਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਸਥਾਨਕ ਨਿਵਾਸੀ ਮੌਜੂਦ ਨੇ, ਇੱਕ ਨੌਜਵਾਨ। ਭਾਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਰਾਜਨ ਕੁਮਾਰ ਹੈ ਜੀ।
ਰਾਜਨ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਮਿਸਾਈਲ ਕਦੋਂ ਪਤਾ ਲੱਗਾ, ਕਿੱਦਾਂ ਪਤਾ ਲੱਗਾ?
ਇਹ ਤਕਰੀਬਨ ਕੱਲ ਕੋਈ ਸ਼ਾਮੀ ਬੀਤੀ ਰਾਤ ਪਤਾ ਚੱਲਿਆ ਹੈ, ਸ਼ਾਮ ਦੇ ਟਾਈਮ ਵੇਲੇ। ਤੇ ਇੱਥੋਂ ਦੇ ਜਿਹੜੇ ਬੰਦੇ ਜਿਨ੍ਹਾਂ ਦੀ ਇਹ ਜਗ੍ਹਾ ਹੈ, ਉਹਨਾਂ ਨੇ ਤਕਰੀਬਨ ਇੱਥੇ ਦੱਸਿਆ ਸੀ ਕਿ ਕੋਈ ਮਿਜ਼ਾਈਲ ਦਾ ਟੋਟਾ ਇੱਥੇ ਡਿੱਗਿਆ ਹੈ। ਉਸ ਤੋਂ ਬਾਅਦ ਉਹਨਾਂ ਨੇ ਸਰਪੰਚ ਸਾਹਿਬ ਨੂੰ ਇਨਫੋਰਮ ਕੀਤਾ ਹੈ। ਸਰਪੰਚ ਸਾਹਿਬ ਤੋਂ ਬਾਅਦ ਸਰਪੰਚ ਸਾਹਿਬ ਨੇ ਥਾਣੇ ਦੇ ਵਿੱਚ ਇਨਫੋਰਮ ਕੀਤਾ ਹੈ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੀ ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਉਹ ਤੁਰੰਤ ਇੱਥੇ ਡਿਊਟੀ ਤੇ ਪਹੁੰਚੀ ਹੈ। ਉਹਨਾਂ ਨੇ ਆ ਕੇ ਆਪਣੀ ਕਸਟਡੀ ਦੇ ਵਿੱਚ ਇੱਥੇ ਇਹਨੂੰ ਦੇਖਿਆ, ਚੈੱਕ ਕੀਤਾ ਹੈ ਤੇ ਮਤਲਬ ਇੱਥੇ ਸਥਾਨਕ ਲੋਕਾਂ ਨੂੰ ਪਤਾ ਲੱਗ ਗਿਆ ਸੀਗਾ ਸਾਰਿਆਂ ਨੂੰ ਤੇ ਉਹ ਸਾਰੇ ਆਏ ਸੀਗੇ, ਲੇਕਿਨ ਉਹਨਾਂ ਨੇ ਮਤਲਬ ਕਿਸੇ ਨੇ ਵੀ, ਪੁਲਿਸ ਨੇ ਉਹਨਾਂ ਨੂੰ ਅੰਦਰ ਆਉਣ ਦੀ ਕੋਸ਼ਿਸ਼ ਨਹੀਂ ਮਤਲਬ ਕੀਤੀ ਕਿ ਨਹੀਂ, ਜਾਣ ਨਹੀਂ ਦਿੱਤਾ ਕਿਸੇ ਨੂੰ ਕਿ ਕਿਸੇ ਦਾ ਨੁਕਸਾਨ ਨਾ ਹੋਵੇ।